brought to by silver pumps top quality or consistent performance ke liye sirf silver pumps naam yaad rakhna ਢੋਡੇ ਪਿੰਡ ਦੇ ਮੁੱਖ ਮੰਤਰੀ ਆ ਕੋਈ ਕਿਸੇ ਬਜ਼ੁਰਗ ਬੈਠੇ ਨੇ ਕੋਈ ਪੁਰਾਣੀ ਯਾਦ ਹੋਵੇ ਕੋਈ 47 ਸੰਤੂਲੀ ਮੇਲੇ ਦੀ ਨਾ ਜੀ ਉਹ ਕਿੱਥੇ ਆਉਂਦੇ ਸੀ ਉਹੋ ਨਹੀਂ ਆਉਂਦੇ ਸੀ ਉਹ ਤਾਂ ਜੇ ਬਾਅਦ 'ਚ ਵੀ ਬਣਾ ਲਵਾਂਗੇ ਤਾਂ ਵੀ ਨਹੀਂ ਆਉਂਦੇ ਉਹਨਾਂ ਨੂੰ ਪਿੰਡ ਦਾ ਪਤਾ ਹੀ ਨਹੀਂ ਪਿੰਡ ਕਿਹਾ ਹੁੰਦਾ ਹੈ ਇਹ ਪਿੰਡ ਹੁੰਦਾ ਹੈ ਕੁਝ ਲੋਕ ਰਹਿੰਦੇ ਹਨ वहां ਗਰੀਬ ਲੋਕ ਰਹਿੰਦੇ ਹਨ उनको यहीं बुला लो बस ਆਪ ਨਹੀਂ ਜਾਣਾ ਉਹਨਾਂ ਕੋਲੇ ਉਹ ਰਾਜੇ ਸੀ ਇੱਕ ਰਾਜਿਆਂ ਵਰਗੇ ਸੀ ਉਹਨਾਂ ਨੂੰ ਕੀ ਪਤਾ ਹੈ ਕਿ ਮੋਗੇ ਦਾ ਮਤਲਬ ਕੀ ਹੈ ਹੁਣ ਪਿੱਛੋਂ ਬੋਲੇ ਭਰਾ ਮੇਰੇ ਕਿ ਕਿਲੋ ਕਿਲੋ ਮੀਟਰ ਤੇ ਮੋਗਾ ਲੱਗ ਗਿਆ ਤੁਸੀਂ ਬਾਦਲ ਨੂੰ ਪੁੱਛ ਕੇ ਦੇਖੋ ਸੁਖਵੀਰ ਨੂੰ ਮੋਗਾ ਕੀ ਹੁੰਦਾ ਜਿਨ੍ਹਾਂ ਦੇ ਘਰੇ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੋਗਿਆਂ ਲੱਗੇ ਪਤਾਈ ਚੱਕ ਦਿਆਂਗੇ ਉਹ ਫੱਟੇ ਹੀ ਚੱਕਣ ਨੂੰ ਫਿਰਦੇ ਆ ਉਹ ਅੰਦਰ ਚ ਫੱਟੇ ਚੱਕਣ ਆਉਂਦੇ ਹੁੰਦੇ ਮੈਂ ਫੱਟੇ ਥੱਲੇ ਕਰਨ ਜਾਣਾ ਉਹਨਾਂ ਤੋਂ ਉਹ ਫੱਟੇ ਨਾ ਕਹਿ ਦੇਂਗੀ ਵੀ ਉਹ ਚੱਕ ਦੋ ਉਹ ਇਧਰਲੇ ਪਾਸੇ ਨੂੰ ਚੱਕ ਹੈ ਇਧਰਲੇ ਪਾਸੇ ਨੂੰ ਬਾਤਾਂ ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੰਚ ਤੇ ਬਿਰਾਜਮਾਨ ਸਾਡੇ ਨੈਸ਼ਨਲ ਕਨਵੀਨਰ ਜਿਨ੍ਹਾਂ ਨੇ ਜੋਤ ਜਗਾਈ ਆਮ ਆਦਮੀ ਪਾਰਟੀ ਦੀ ਅੱਜ ਉਹ ਜੋਤ ਤੋਂ ਜੋਤ ਲੈ ਕੇ ਅਸੀਂ ਪੰਜਾਬ 'ਚ ਸਰਕਾਰ ਬਣਾਈ ਸਾਡੇ ਰਾਜ ਸਭਾ ਦੇ ਮੈਂਬਰ ਨੇ ਤੇ ਉਹ ਜੋਤ ਤੋਂ ਜੋਤ ਲੈ ਕੇ ਪੂਰੇ ਦੇਸ਼ ਦੇ ਵਿੱਚ ਇਮਾਨਦਾਰੀ ਦਾ ਪ੍ਰਕਾਸ਼ ਇਮਾਨਦਾਰੀ ਦਾ ਚਾਨਣ ਹੋ ਰਿਹਾ ਹੈ ਮੇਰੀ ਮੁਰਾਦ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮੇਰੇ ਐਮਐਲਏ ਸਹਿਬਾਨ ਰਾਜਾ ਗਿਲਜੀ ਸਾਡੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦੇ ਹੁਸ਼ਿਆਰਪੁਰ ਤੋਂ ਐਮਪੀ ਡਾਕਟਰ ਭੇਵਲ ਸਾਹਿਬ ਮੇਰੇ ਕੈਬਿਨੇਟ ਦੇ ਸਾਥੀ ਸ਼ਾਮ 84 ਤੋਂ ਐਮ ਐਲ ਏ ਡਾਕਟਰ ਰਵਜੋਤ ਜੀ ਸਰਪੰਚ ਸਾਹਿਬ ਬੈਠਿਆ ਸਾਰਾ ਪ੍ਰਸ਼ਾਸਨ ਪੰਚਾਇਤਾਂ ਜਲਾਲਪੁਰ ਪਿੰਡ ਦੇ ਪਤਵੰਤੇ ਸੱਜਣ ਮਾਵਾ ਪਹਿਣਾ ਬਹੁਤ ਬਹੁਤ ਧੰਨਵਾਦ ਤੁਹਾਡਾ ਗਰਮੀ ਦੇ باوجود ਇੱਥੇ ਪਹੁੰਚੇ ਹੋ ਮੈਨੂੰ ਲੱਗਦਾ ਹੈ ਜਿੰਨਾ ਕੁਛ ਰਵੀ ਨੇ ਜਾ ਜਿਹੜੇ ਸਾਥੀ ਸਰਪੰਚ ਸਾਹਿਬ ਨੇ ਉਹਨਾਂ ਨੇ ਬੋਲਤਾ ਮੈਨੂੰ ਹੁਣ ਕੁਝ ਬੋਲਣ ਦੀ ਲੋੜ ਨਹੀਂ ਰਹੀ ਕਿਉਂਕਿ ਜਿਸ ਤਨ ਲੱਗੇ ਸੋ ਤਨ ਜਾਣੇ ਉਹਨਾਂ ਨੇ ਆਪਣੇ ਪਿੰਡੇ ਤੇ ਹੰਡਾਈਆਂ ਹੋਈਆਂ ਇਹ ਚੀਜ਼ਾਂ ਉਹਨਾਂ ਦੀਆਂ ਮਾਵਾਂ ਉਹਨਾਂ ਦੀਆਂ ਜਿਹੜੀਆਂ ਜੀਵਨ ਸਾਥਣਾ ਉਹਨਾਂ ਦੇ ਚਿਹਰੇ ਤੋਂ ਖੁਸ਼ੀ ਸਹਿਜੇ ਦੇਖੀ ਜਾ ਸਕਦੀ ਸੀ ਕਿ ਸਾਡਾ ਪਰਿਵਾਰ ਬਚ ਗਿਆ ਸਾਡੇ ਚੁੱਲ੍ਹੇ 'ਚ ਅੱਗ ਬਚ ਗਈ ਹਜੇ ਬਹੁਤ ਸਾਰੇ ਚੁੱਲ੍ਹੇ ਇਹੋ ਜਿਹੇ ਨੇ ਜਿਹੜੇ ਬਚਾਉਣ ਵਾਲੇ ਨੇ ਆਪਾਂ ਨੂੰ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ ਆਪਾਂ ਟਿੱਲੇ ਨਹੀਂ ਪੈ ਸਕਦੇ ਸੁਸਤ ਨਹੀਂ ਹੋ ਸਕਦੇ ਸੋ ਮੈਂ ਇਹੀ ਬੇਨਤੀ ਕਰੂੰਗਾ ਕਿ ਪ੍ਰਾਣੀਆਂ ਸਰਕਾਰਾਂ ਨੇ ਸਾਨੂੰ ਵਿਰਸੇ ਚਾਹੀ ਦਿੱਤਾ ਬਸ ਉਹ ਆਪਦੇ ਤਾਂ ਪੈਸੇ-ਪੁਸੇ ਕਮਾ ਕੇ ਹੋਣਗੇ ਵੈਸੇ ਕੰਮ ਨਹੀਂ ਹੋਣੇ ਵੈਸੇ ਮੈਂ ਤੁਹਾਨੂੰ ਦੱਸ ਦੇਣਾ ਚੋਰੀ ਦਾ ਪੁੱਤ ਕਦੇ ਗੱਭਰੂ ਨਹੀਂ ਹੁੰਦਾ ਉਹ ਪੈਸੇ ਕੰਮ ਨਹੀਂ ਆਉਣੇ ਜਿਹੜੇ ਪਾਪ ਦੀ ਕਮਾਈ ਹੈ ਨਾ ਉਹ ਕਿਤੇ ਨਾ ਕਿਤੇ ਸਵਰਗ ਨਰਕ ਇੱਥੀ ਨੇ ਇੱਥੀ ਲੱਗ ਜਾਣਗੇ ਹੁਣ ਉਹ ਜੇਲ੍ਹਾਂ ਦੀਆਂ ਕਈ ਜੇਲ੍ਹਾਂ ਚ ਨੇ ਕਈ ਜਮਾਨਤਾਂ ਤੇ ਨੇ ਕਦੇ ਵੀ ਜੇਲ੍ਹ ਹੋ ਸਕਦੀ ਐ ਸੋ ਖਾਣੀਆਂ ਉਹੀ ਦੋ ਰੋਟੀਆਂ ਨੇ ਜੇਲ੍ਹ ਵਾਲੇ ਚ ਨੂਣ ਮਿਰਚ ਵੀ ਨਹੀਂ ਹੁੰਦਾ ਘਰ ਵਾਲੀ ਜੇ ਕੋਈ ਖਾ ਲੋਂਗੇ ਤੁਚ ਨੂਨ ਮਿਰਚ ਮਰਜੀ ਦਾ ਪਾ ਸਕਦੇ ਹੋ ਸੋ ਇਹੀ ਗੱਲ ਕਹੂੰਗਾ ਮੈਂ ਤਾਂ ਕਿ ਜੋ ਤੁਸੀਂ ਪਿੰਡ ਜਲਾਲਪੁਰ ਵਾਲਿਆਂ ਨੇ ਇੱਕ ਬੀੜਾ ਚੁੱਕਿਆ ਕਿ ਯਾਰ ਇਹ ਕੰਮ ਠੀਕ ਕਰਨਾ ਬਸ ਤੁਹਾਡੇ ਆਪਣੇ ਪਿੰਡ ਦੇ ਮੁੰਡੇ ਬਹੁਤ ਪ੍ਰਭਾਵਿਤ ਹੋ ਗਏ ਸੀਗੇ ਉਹਨਾਂ ਗੱਲਾਂ ਤੋਂ ਪਰ ਉਹ ਵਾਪਸ ਆ ਗਏ ਉਹਨਾਂ ਨੇ ਆਪ ਦੱਸਿਆ ਵਾਪਸ ਆਉਣ ਦੇ ਤਰੀਕੇ ਮੈਨੂੰ ਲੱਗਦਾ ਸਭ ਤੋਂ ਬੈਸਟ ਕੋਚ ਤੁਹਾਡੇ ਉਹੀ ਹੋ ਸਕਦੇ ਨੇ ਜੇ ਕੋਈ ਹੋਰ ਵੀ ਰਹਿੰਦਾ ਹੈ ਰੀਹੈਬ ਸੈਂਟਰ ਚ ਲੈ ਜਾਓ ਓਟ ਕਲੀਨਿਕ ਚ ਲੈ ਜਾਓ ਸਰਕਾਰ ਪੂਰੀ ਹੈਲਪ ਕਰੂਗੀ ਸਰਕਾਰ ਆਪਣੇ ਵੱਲੋਂ ਸੱਚੇ ਦਿਲੋਂ ਲੱਗੀ ਹੋਈ ਹੈ ਕਿ ਅਸੀਂ ਪੰਜਾਬ ਤੋਂ ਇੱਕ ਲੰਕ ਜਿਹੜਾ ਮੱਥੇ ਤੇ ਲੱਗ ਗਿਆ ਇਹਨੂੰ ਪੂੰਝ ਕੇ ਹਟਣਾ ਪੰਜਾਬ ਨੂੰ ਦੁਬਾਰਾ ਕਬੱਡੀਆਂ ਵਾਲਾ ਪੰਜਾਬ ਨੂੰ ਦੁਬਾਰਾ ਕੁਸ਼ਤੀਆਂ ਵਾਲਾ, ਦੰਗਲਾਂ ਵਾਲਾ, ਪੰਜਾਬ ਨੂੰ ਦੁਬਾਰਾ ਫੌਜ ਦੇ ਕਰਨੈਲਾਂ, ਜਰਨੈਲਾਂ ਵਾਲਾ ਤੇ ਗਿੱਧਿਆਂ ਪੰਗੜਿਆਂ ਵਾਲਾ ਪੰਜਾਬ ਬਣਾਉਣਾ। ਔਰ ਬਣ ਜਾਊਗਾ, ਛੇਤੀ ਬਣ ਜਾਊਗਾ। ਕੋਈ ਬਹੁਤ ਹੀ ਦੇਰ ਨਹੀਂ ਲੱਗਣੀ। ਜਦੋਂ ਪੰਜਾਬੀ ਇਹ ਧਾਰ ਲੈਣ ਕੇ ਆ ਕੰਮ ਕਰਨਾ ਹੈ ਤਾਂ ਕਰਨਾ ਹੈ ਬਸ। ਸੁ ਪੰਜਾਬ ਦੀ ਜਵਾਨੀ, ਪੰਜਾਬ ਦਾ ਪਾਣੀ, ਪੰਜਾਬ ਨੂੰ ਰੋਜ਼ਗਾਰ, ਪੰਜਾਬ ਨੂੰ इंडस्ट्री सारा कुछ देना सो so, हशियारपुर जिला पढ़े लिखे लोगों का जिला सब तो पहला, पदों पार्टीशन हुई सी तो यूनिवर्सिटी हुशियारपुर आई सी पे तो बाद चंडीगढ़ गई हशियारपुर राजधानी सी लगभग साड़ी, सो so, आज भी असी हशियारपुर कदे कोई ਇਸੀ ਕਿਸਮ ਦਾ ਕੋਈ ਵਿਤਕਰਾ ਆ ਜਾ ਕੋਈ ਸਾਰੇ ਹੀ ਐਮਐਲਏ ਤੁਸੀਂ ਹਿਸ਼ਾਰਪੁਰ ਤੋਂ ਟਾਂਡੇ ਤੋਂ ਦਸੂਏ ਤੋਂ ਸਾਡੇ ਕੋਲੇ ਹਿਸ਼ਾਰਪੁਰ ਤੋਂ ਹੈਨਾ ਆਪਣਾ ਚੱਬੇਵਾਲ ਤੋਂ ਗੜ ਸ਼ੰਕਰ ਤੋਂ ਬਲਾਚੌਰ ਤੋਂ ਆਲੇ ਦਣ ਸਾਰਾ ਇਲਾਕਾ ਤੁਸੀਂ ਆਪਣੇ ਪ੍ਰਤੀਨਿਧ ਨਾਂ ਨਾ ਪਰ ਰੱਖਿਆ ਹੁਣ ਮੈਂ ਕਿਦੀ ਕਿਦੀ ਮੋੜੂਗਾ ਫਿਰ ਸੋ ਜਦੋਂ ਵੀ ਆਉਣਗੇ ਕਿਸੇ ਵੀ काम वास्ते सरपंच साहब ने दो तीन गल्ला कहियां सरपंच साहब ਤੁਸੀਂ ਬਿਲਕੁਲ ਫਿਕਰ ਨਾ ਕਰੋ ਪੈਸੇ ਦੀ ਕੋਈ ਘਾਟ ਨਹੀਂ ਤੁਸੀਂ ਬਸ ਪ੍ਰੈਜੈਂਟੇਸ਼ਨ ਬਣਾ ਕੇ ਦਿਓ ਖੇਡ ਦਾ ਗਰਾਊਂਡ ਕਿੱਥੇ ਚਾਹੀਦਾ ਟੋਬੇ ਨੂੰ ਕਿਵੇਂ ਠੀਕ ਕਰਨਾ ਹੈ ਲਿੰਕ ਰੋਡਾਂ ਕਿਵੇਂ ਠੀਕ ਕਰਨੀਆਂ ਨੇ ਤੁਸੀਂ ਤੁਸੀਂ ਇਹਨੂੰ ਮੰਗ ਪੱਤਰ ਨਾ ਕਹੋ ਤੁਸੀਂ ਇਹਨੂੰ ਹੱਕ ਪੱਤਰ ਕਹੋ ਤੁਸੀਂ ਐਡਾ ਵੱਡਾ ਕੰਮ ਕਰਤਾ ਕਿ ਪਿੰਡ ਦੇ ਵਿੱਚੋਂ ਨਸ਼ਾ ਮੁਕਤ ਕਰਤਾ ਆਲਮੋਸਟ ਸਾਰਾ ਪਿੰਡ ਤੇ ਅਸੀਂ ਤੁਹਾਨੂੰ 5 10 15 ਲੱਖ ਰੁਪਏ ਪਿੱਛੇ ਰੋਕਾਂਗੇ ਬਿਲਕੁਲ ਸਕੂਲ 'ਚ ਕਮਰੇ ਪਾਉਣੇ ਆ ਲਾਇਬ੍ਰੇਰੀ ਲੈਣੀ ਆ ਮhalla ਕਲੀਨਿਕ ਲੈਣਾ ਜੋ ਤੁਸੀਂ ਕਹੋਗੇ ਤੁਹਾਨੂੰ ਮਿਲ ਜੂਗਾ ਬੋਲੇ ਇਸ ਨਿਹਾਲ ਸੁ ਹੋਰ ਪਿੰਡਾਂ ਨੂੰ ਵੀ ਦੱਸੋ ਵੀ ਸਾਨੂੰ ਤਾਂ ਮਿਲਿਆ ਭਾਈ ਅਸੀਂ ਆਹ ਕੰਮ ਕੀਤਾ ਪਹਿਲਾਂ ਇਤੋਂ ਪਹਿਲਾਂ ਤੁਹਾਡੇ ਪਿੰਡ ਕਦੇ ਮੁੱਖ ਮੰਤਰੀ ਆਇਆ ਕੋਈ ਕਿਸੇ ਬਜ਼ੁਰਗ ਬੈਠੇ ਨੇ ਕੋਈ ਪੁਰਾਣੀ ਯਾਦ ਹੋਵੇ ਕੋਈ 47 ਸੰਤੂਲੀ ਵਲੇ ਦੀ ਨਾ ਜੀ ਉਹ ਕਿੱਥੇ ਆਉਂਦੇ ਸੀ ਉਹੋ ਨਹੀਂ ਆਉਂਦੇ ਸੀ ਉਹ ਤਾਂ ਜੇ ਬਾਅਦ 'ਚ ਵੀ ਬਣਾ ਲਓਗੇ ਤਾਂ ਵੀ ਨਹੀਂ ਆਉਂਦੇ ਉਹਨਾਂ ਨੂੰ ਪਿੰਡ ਦਾ ਪਤਾ ਹੀ ਨਹੀਂ ਪਿੰਡ ਕਿਆ ਹੁੰਦਾ ਹੈ ਇਹ ਪਿੰਡ ਹੁੰਦਾ ਹੈ ਕੁਝ ਲੋਕ ਰਹਿੰਦੇ ਹਨ ਵਾਹ ਗਰੀਬ ਲੋਕ ਰਹਿੰਦੇ ਹਨ ਉਨਕੋ ਇਹੀ ਬੁਲਾ ਲਓ ਬਸ ਆਪ ਨਹੀਂ ਜਾਣਾ ਉਹਨਾਂ ਕੋਲੇ ਉਹ ਰਾਜੇ ਸੀ ਇੱਕ ਰਾਜਿਆਂ ਵਰਗੇ ਸੀ ਉਹਨਾਂ ਨੂੰ ਕੀ ਪਤਾ ਹੈ ਕਿ ਮੋਗੇ ਦਾ ਮਤਲਬ ਕੀ ਹੈ ਹੁਣ ਪਿੱਛੋਂ ਬੋਲੇ ਭਰਾ ਮੇਰੇ ਕਿ ਕਿੱਲੋ-ਕਿੱਲੋ ਮੀਟਰ ਤੇ ਮੋਗਾ ਲੱਗ ਗਿਆ ਤੁਸੀਂ ਬਾਦਲ ਨੂੰ ਪੁੱਛ ਕੇ ਦੇਖੋ ਸੁਖਵੀਰ ਨੂੰ ਮੋਗਾ ਕੀ ਹੁੰਦਾ ਜਿਨ੍ਹਾਂ ਦੇ ਘਰੇ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੋਗਾ ਨਹੀਂ ਕੀ ਪਤਾਈ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ ਉਹਨਾਂ ਨੂੰ ਪਾਣੀ ਦੀ ਕੀਮਤ ਅੱਕੀ ਪਤਾਈ ਇਹ ਤਾਂ ਫਿਰ ਜਿਹੜੇ ਸਾਡੇ ਵਰਗੇ ਕਈਆਂ ਲੈ ਕੇ ਨੱਕੇ ਤੇ ਜਾਂਦੇ ਰਹੇ ਆ ਸਾਹਮਣੇ ਵਾਲਾ ਗੰਦਾਸਾ ਲੈ ਕੇ ਆਉਂਦਾ ਰਿਹਾ ਵੀ ਜੇ 2 ਮਿੰਟ ਵੱਧ ਹੋ ਗਏ ਗਰਦਨ ਲਾ ਦੂੰਗਾ ਤੇ ਉਹਨਾਂ ਨੂੰ ਪਤਾ ਹੋ ਸਕਦਾ ਨਾ ਪਾਣੀ ਦੀ ਕੀਮਤ ਕੀ ਹੁੰਦੀ ਹੈ ਤਾਂ ਹੀ ਉਹ ਨੰਗਲ ਮੈਨੂੰ 3-4 ਵਾਰੀ ਜਾਣਾ ਪੈ ਗਿਆ ਪਾਣੀ ਵਾਸਤੇ ੱੱੱਕਾ ਸਾਡੇ ਨਾਲ ਕੋਈ ਕਰੂਗਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਲੀਗਲੀ ਵੀ ਲੜਾਂਗੇ ਸੜਕਾ ਤੇ ਵੀ ਲੜਾਂਗੇ ਪਾਣੀ ਨਹੀਂ ਪੰਜਾਬ ਦਾ ਜਾਣਦਾ ਚੱਕ ਦਿਆਂਗੇ ਉਹ ਫੱਟੇ ਹੀ ਚੱਕਣ ਨੂੰ ਫਿਰਦੇ ਆ ਉਹ ਅੰਦਰ ਚ ਫੱਟੇ ਚੱਕਣ ਆਉਂਦੇ ਹੁੰਦੇ ਮੈਂ ਫੱਟੇ ਥੱਲੇ ਕਰਨ ਜਾਣਾ ਉਹਨਾਂ ਉਹ ਫੱਟੇ ਨਾ ਕਹਿ ਦੇਂ ਕਿ ਵੀ ਉਹ ਚੱਕ ਦੋ ਉਹ ਇਧਰਲੇ ਬਸੇ ਨੂੰ ਚੱਕ ਹੈ ਇਧਰਲੇ ਬਸੇ ਉਹ ਫੱਟੇ ਥੱਲੇ ਰਹਿਣਗੇ ਪਰ ਪੰਜਾਬ ਦੀ ਚੜ੍ਹਦੀ ਕਲਾ ਵਾਲੇ ਫੱਟੇ ਜ਼ਰੂਰ ਚੱਕ ਦਿਆਂਗੇ ਆਪਾਂ